ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਆਪਣੀ ਵੀਡੀਓ ਬਹੁਤ ਹੀ ਖਾਸ ਹੈਗੀ ਆ, ਕਿਉਂਕਿ ਇਸ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ, ਜਦੋਂ ਵੀ ਆਪਾਂ ਆਪਣੀ ਸਟਿਚਿੰਗ ਕਟਿੰਗ ਦੀ ਸਟਾਰਟਿੰਗ ਕਰਦੇ ਹਾਂ, ਮੀਨਸ ਕਿ ਆਪਾਂ ਟੇਲਰ ਬਣਨਾ ਚਾਹੁੰਦੇ ਹਾਂ, ਤਾਂ ਉਹਦੇ ਵਿੱਚ ਆਪਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਆ, ਕਿਉਂਕਿ ਕਿਸੇ ਵੀ ਚੀਜ਼ ਦੀ ਘਾਟ ਹੋਵੇ, ਪੰਜ ਸੱਤ ਚੀਜ਼ਾਂ ਆਪਣੀਆਂ ਇਹੋ ਜਿਹੀਆਂ ਨੇ ਜਿਹਦੇ ਤੋਂ ਬਿਨਾਂ ਆਪਾਂ ਸੂਟ ਦੀ ਕਟਿੰਗ ਵੀ ਹੀ ਨਹੀਂ ਕਰ ਸਕਦੇ ਅਤੇ ਨਾ ਹੀ ਸਟਿਚਿੰਗ ਕਰ ਸਕਦੇ ਹਾਂ। ਤਾਂ ਉਹਦੇ ਲਈ ਆਪਣੇ ਕੋਲ ਜਿੱਦਾਂ ਕਿ ਆਪਣਾ ਇੰਚੀ ਟੇਪ ਹੋ ਗਿਆ, ਆਪਣੀ ਕੈਂਚੀ ਹੋ ਗਈ, ਮਾਰਕਰ ਹੋ ਗਿਆ, ਠੀਕ ਹੈ, ਪ੍ਰੈਸ ਹੋ ਗਈ ਅਤੇ ਪੈਨਸਲ, ਪੈਨ, ਆਪਣੀ ਜੋ ਨੋਟਬੁੱਕ ਹੈ ਜਾਂ ਡਾਇਰੀ ਦੇ, ਹੈ ਨਾ, ਇੱਦਾਂ ਦੀਆਂ ਚੀਜ਼ਾਂ, ਰੀਲ ਹੋ ਗਈ। ਤਾਂ ਇਹਨਾਂ ਤੋਂ ਬਿਨਾਂ ਆਪਣੀ ਕਟਿੰਗ ਸਟਿਚਿੰਗ ਪੋਸੀਬਲ ਨਹੀਂ ਹੈਗੀ। ਤਾਂ ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਇਹਨਾਂ ਚੀਜ਼ਾਂ ਬਾਰੇ, ਆਪਾਂ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਦੇ ਦਿੰਦੇ ਹਾਂ। ਜਿੱਦਾਂ ਆਹ ਵਾਲੀ ਫੱਟੀ ਹੈਗੀ ਆਪਣੀ ਛੋਟੀ, ਇਹ ਹੈਗੀ ਆਪਣੀ 12 ਇੰਚ ਦੀ ਹੈਗੀ ਆ, ਠੀਕ ਹੈ। ਇਹਦਾ ਯੂਜ਼ ਆਪਾਂ ਜਦੋਂ ਕੋਈ ਗਲੇ ਵਗੈਰਾ ਬਣਾਉਣੇ ਆ, ਮੀਨਸ ਕਿ 12 ਇੰਚ ਤੱਕ ਕੀ ਹੈ ਤੇ ਤੁਸੀਂ ਕੁਛ ਵੀ ਨਾਪ ਸਕਦੇ ਹੋ ਜੋ ਕੋਈ ਮਾਰਕਿੰਗ ਕਰਨੀ ਆ। ਇਸ ਤੋਂ ਬਾਅਦ ਜਿਹੜੀ ਆਹ ਵਾਲੀ ਫੱਟੀ ਆਪਣੀ ਐਲ ਸ਼ੇਪ ਫੱਟੀ ਆ ਗਈ, ਇਹਦੇ ਨਾਲ ਕੀ ਆਪਾਂ ਕੱਪੜੇ ਵਿੱਚੋਂ ਕਾਣ ਕੱਢਦੇ ਹਾਂ, ਜਾਂ ਮੰਨ ਕੇ ਚੱਲੋ ਆਪਾਂ ਕੱਪੜੇ ਨੂੰ ਕੀ ਆ ਕਟਿੰਗ ਕਰਦੇ ਹਾਂ। ਜਦੋਂ ਆਪਾਂ ਆਪਣੀ ਕਮੀਜ਼ ਦੀ ਕਟਿੰਗ ਕਰਨੀ ਸ਼ੁਰੂ ਕਰਦੇ ਹਾਂ ਤਾਂ ਉਹਦੇ 'ਚ ਜਿਹੜਾ ਕੱਪੜੇ ਦੀ ਵਾਧ ਘਾਟ ਕੱਢਣੀ ਹੁੰਦੀ ਆਪਾਂ, ਉਹ ਇਸੇ ਨਾਲ ਹੀ ਕੱਢਦੇ ਹਾਂ। ਇਸ ਤਰ੍ਹਾਂ ਉਹਨੂੰ ਜਿਹੜਾ ਫੋਲਡਡ ਸਾਈਡ ਹੁੰਦੀ, ਜਿੱਦਾਂ ਕਿ ਆਪਾਂ ਦੇਖੋ ਨੀਚੇ ਖੇਸ ਰੱਖਿਆ ਹੋਇਆ ਨਾ, ਇੱਧਰੋਂ ਫੋਲਡ ਕੀਤਾ ਹੋਇਆ ਇਹਨੂੰ ਆਪਾਂ, ਆਹ ਵੇਖੋ, ਠੀਕ ਹੈ, ਜਿੱਦਾਂ ਕਿ ਖੇਸ ਆਪਣੇ ਤੋਂ ਫੋਲਡ ਕਰਕੇ ਰੱਖਿਆ ਹੋਇਆ ਹੈ, ਇੱਦਾਂ ਹੀ ਆਪਣੇ ਕਮੀਜ਼ ਆ ਫੋਲਡ ਕਰਕੇ ਰੱਖਿਆ ਹੁੰਦਾ। ਤਾਂ ਤੁਸੀਂ ਇਹਨੂੰ ਕੀ ਫੱਟੀ ਨੂੰ ਇੱਦਾਂ ਰੱਖੋਗੇ ਅਤੇ ਬਸ ਬਿਲਕੁਲ ਇੱਦਾਂ ਸਟ੍ਰੇਟ ਲਾਈਨ ਹੈ ਜਿਹੜੀ ਉਹ ਲਾ ਕੇ ਇਹਨੂੰ ਕਟਿੰਗ ਕਰ ਲਓਗੇ। ਮੀਨਜ਼ ਕਿ ਜਿਹੜੀ ਇੱਥੇ ਕੱਪੜੇ ਦੀ ਵਾਧ ਘਾਟ ਹੋਊਗੀ ਉਹ ਤੁਹਾਡੀ ਨਿਕਲ ਜੂਗੀ, ਠੀਕ ਹੈ। ਇਹਦੇ ਵਿੱਚ ਉਹ ਵਾਧ ਘਾਟ ਆਪਣੀ ਨਿਕਲ ਜੂਗੀ, ਆਪਾਂ ਉਹਨੂੰ ਕਟਿੰਗ ਕਰ ਦੇਵਾਂਗੇ। ਇਸ ਤੋਂ ਬਾਅਦ ਆਪਣੀ ਨੈਕਸਟ ਆ ਗਿਆ ਜਿਹੜੀ ਆਹ ਵਾਲੀ ਫੱਟੀ ਆ ਗਈ ਆਪਣੀ। ਇਹ ਆਪਾਂ ਜਿੱਦਾਂ ਕਿ ਆਪਾਂ ਹਿੱਪ ਵਿੱਚ ਕਾਟ ਵਗੈਰਾ ਪਾਉਣੇ ਆ, ਇਹ ਆਪਣੀਆਂ ਦੋ ਫੱਟੀਆਂ ਹੁੰਦੀਆਂ ਨੇ ਇੱਦਾਂ ਦੀਆਂ। ਦੇਖੋ, ਇੱਕ ਆਹ ਵਾਲੀ ਫੱਟੀ ਆ ਗਈ ਆਪਣੇ ਕੋਲ। ਇੱਕ ਮਿੰਟ, ਦੇਖੋ, ਇਹਦੀ ਥੋੜ੍ਹਾ ਡਿਫਰੈਂਟ ਹੁੰਦਾ। ਆਹ ਵੇਖੋ, ਇਹਦੇ ਵਿੱਚ ਕਾਟ ਥੋੜ੍ਹੀ ਜ਼ਿਆਦਾ ਡੂੰਘੀ ਪਾਈ ਹੁੰਦੀ ਆ। ਤਾਂ ਇਹ ਫੱਟੀ ਹੈ ਜਿਹੜੀ ਆਪਣੀ, ਇਹ ਆਪਾਂ ਯੂਜ਼ ਕਰਦੇ ਜਿੱਦਾਂ ਹਿੱਪ 'ਤੇ ਮਾਰਕਿੰਗ ਕਰਨੀ ਆਪਾਂ, ਹੈ ਨਾ, ਫਿਟਿੰਗ ਦੀ ਮਾਰਕਿੰਗ ਕਰਨੀ ਆ, ਤਾਂ ਆਪਾਂ ਇਹ ਵਾਲੀ ਫੱਟੀ ਨਾਲ ਕਰਨੀ ਹੁੰਦੀ ਆ। ਜਾਂ ਬਾਂਹ ਵਿੱਚ ਕਾਟ ਪਾਣੀ ਤਾਂ ਵੀ ਆਪਾਂ ਇਸੇ ਫੱਟੀ ਨਾਲ ਹੀ ਜਿਹੜੀ ਪਾ ਸਕਦੇ ਹਾਂ। ਇਸ ਤੋਂ ਬਾਅਦ ਇਹ ਆ ਗਈ ਆਪਣੀ, ਆਹ ਦੇਖੋ, ਇੱਥੇ ਲਿਖਿਆ ਵੀ ਹੁੰਦਾ designer is leg curve scale. Means ਕਿ ਜਿਹੜੇ ਆਪਾਂ ਪਲਾਜ਼ੋ ਵਗੈਰਾ ਕਟਿੰਗ ਕਰਦੇ ਹਾਂ, ਉਹਦੇ ਵਿੱਚ ਆਪਾਂ ਕਾਟ ਪਾਉਣੇ ਨੇ ਦੋਵਾਂ ਸਾਈਡਾਂ 'ਤੇ, ਤਾਂ ਉਹਦੇ ਲਈ ਆਪਾਂ ਇਸ ਨੂੰ ਯੂਜ਼ ਕਰਦੇ ਹਾਂ, ਠੀਕ ਹੈ। ਅਤੇ ਇਹਦੀ ਵਰਤੋਂ ਨਾਲ ਕੀ ਆਪਾਂ ਉਹਦੇ ਵਿੱਚ ਕਾਟਾਂ ਪਾਉਣੇ ਆ, ਜਿਹੜੀ ਉੱਪਰ ਬੈਕ ਸਾਈਡ ਤੋਂ ਵੱਧ ਰੱਖਦੇ ਨੇ ਪਲਾਜ਼ੋ 3, 3.5 ਇੰਚ ਜੋ ਆਪਾਂ ਕਾਟ ਪਾਉਣੀ ਆ, ਤਾਂ ਉਹ ਵੀ ਇਹਦੇ ਨਾਲ ਜੀ ਉੱਪਰ ਵਾਲੀ ਸਾਈਡ ਨਾਲ ਇੱਦਾਂ ਪਾ ਸਕਦੇ। ਤਿਰਛੀ ਕੱਟ ਦਿੰਦੇ ਆ ਨਾ, ਤਾਂ ਉਹ ਜਦੋਂ ਆਪਾਂ ਫੋਲਡ ਕਰਦੇ ਹਾਂ ਤਾਂ ਉਹਦੇ ਵਿੱਚ ਵਲ ਪੈ ਜਾਂਦੇ ਆ। ਤਾਂ ਤੁਸੀਂ ਕੀ ਕਰਨਾ, ਇਹਦੇ ਨਾਲ ਹੀ ਉਹ ਜਿਹੜੀ ਕਾਟ ਪਾਉਣੀ, ਇੱਧਰ ਤਿਰਛੀ ਪਾਉਣੀ ਹੁੰਦੀ ਆਪਾਂ ਵਾਲੀ ਕਾਟ, ਅਤੇ ਇੱਧਰਲੀ ਸਾਈਡ ਨਾਲ ਨਹੀਂ ਪਾਉਣੀ, ਇੱਧਰਲੀ ਸਾਈਡ ਨਾਲ ਪਾਉਣੀ ਇੱਦਾਂ, ਠੀਕ ਹੈ। ਤਾਂ ਇਹ ਆਪਾਂ ਤੁਹਾਨੂੰ ਫੱਟੀਆਂ ਦਾ ਹੁਣ ਦੱਸ ਦਿੱਤਾ ਹੈ।
ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਆਪਣੇ ਇੰਚੀ ਟੇਪ ਵੱਲ। ਇਹ ਆ ਗਿਆ ਆਪਣਾ ਇੰਚੀ ਟੇਪ। ਇਹ ਸਭ ਤੋਂ ਇੰਪੋਰਟੈਂਟ ਚੀਜ਼ ਆ ਆਪਣੀ, ਕਿਉਂਕਿ ਜਦੋਂ ਵੀ ਆਪਣੇ ਕੋਲ ਕਸਟਮਰ ਆਊਗਾ, ਉਹ ਹੋਰ ਕੋਈ ਚੀਜ਼ ਲਿਆਵੇ ਨਾ ਲਿਆਵੇ, ਪਰ ਆਪਾਂ ਨੂੰ ਇਸ ਚੀਜ਼ ਦੀ ਜ਼ਰੂਰਤ ਪੈਣੀ ਹੀ ਪੈਣੀ ਹੈ, ਕਿਉਂਕਿ ਉਹਨਾਂ ਦਾ ਆਪਾਂ ਜੇਕਰ ਬਾਡੀ ਮੇਜ਼ਰਮੈਂਟ ਕਰਨਾ ਤਾਂ ਵੀ ਆਪਾਂ ਨੂੰ ਇੰਚੀ ਟੇਪ ਦੀ ਜ਼ਰੂਰਤ ਪੈਣੀ ਆ। ਜੇਕਰ ਉਹ ਆਪਣਾ ਨਾਪ ਨਾਲ ਲੈ ਕੇ ਆਇਆ ਤਾਂ ਉਹ ਆਪਾਂ ਨੂੰ ਪੁੱਛਦਾ ਹੈ ਨਾ ਵੀ ਆਹ ਚੀਜ਼ ਕਿੰਨੀ ਆ ਤੁਹਾਡੀ, ਆਹ ਚੀਜ਼ ਕਿੰਨੀ ਆ, ਤਾਂ ਉਹ ਜੇ ਆਪਣੇ ਕੋਲ ਇੰਚੀ ਟੇਪ ਹੋਊ, ਆਪਾਂ ਤਾਂ ਹੀ ਦੱਸ ਸਕਦੇ ਹਾਂ। ਅਤੇ ਕਿੰਨਾ ਵੀ ਵੱਡਾ ਚਾਹੇ ਕੋਈ ਟੇਲਰ ਆ, ਤਾਂ ਬਿਨਾਂ ਇੰਚੀ ਟੇਪ ਤੋਂ ਆਪਾਂ ਸੂਟ ਦਾ ਨਾ ਮੇਜ਼ਰ ਕਰ ਸਕਦੇ ਹਾਂ ਅਤੇ ਨਾ ਹੀ ਉਹਨੂੰ ਕੱਟ ਸਕਦੇ ਹਾਂ। ਤਾਂ ਇਹ ਇੰਚੀ ਟੇਪ ਆਪਣਾ, ਇੰਚੀ ਟੇਪ ਜਿਹੜਾ ਆਪਣੇ ਕੋਲ ਇਹ ਹੁੰਦਾ ਜੀ 60 ਇੰਚ ਦਾ। ਆਹ ਦੇਖੋ, 56 ਤੱਕ ਇੱਥੇ ਤੇ 60 ਇੰਚ ਤੱਕ ਦਾ ਜਿਹੜਾ ਇੰਚੀ ਟੇਪ ਆਪਣਾ ਹੁੰਦਾ ਵਾ। ਅਤੇ ਇੱਕ ਹੋਰ ਇਹਦੇ ਵਿੱਚ ਜਿਹੜਾ ਮੀਟਰ, ਬਹੁਤ ਸਾਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਜਦੋਂ ਆਪਣੇ ਕੋਲ ਕੋਈ ਵੀ ਕਸਟਮਰ ਸੂਟ ਲੈ ਕੇ ਆਉਂਦਾ ਨਾ, ਤਾਂ ਉਹਦੇ ਵਿੱਚ ਤੁਸੀਂ ਇਹ ਚੀਜ਼ ਯਾਦ ਰੱਖਣੀ ਆ ਵੀ ਉਹਨਾਂ ਦਾ ਜਿਹੜਾ ਸੂਟ ਆ ਤੁਸੀਂ ਨਾਪਣਾ ਜ਼ਰੂਰ ਆ ਵੀ ਉਹ 5 ਮੀਟਰ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਕਈ ਵਾਰ ਕੀ ਹੁੰਦਾ, ਕੱਪੜਾ ਪਹਿਲਾਂ ਤੋਂ ਹੀ ਘੱਟ ਹੁੰਦਾ, ਆਪਾਂ ਕਮੀਜ਼ ਵਗੈਰਾ ਉਤਾਰ ਲੈਂਦੇ, ਸਲਵਾਰ ਦਾ ਕੱਪੜਾ ਕੀ ਘੱਟ ਜਾਂਦਾ। ਤਾਂ ਤੁਸੀਂ ਪਹਿਲਾਂ ਤੋਂ ਹੀ ਜਿਹੜਾ ਆਪਣਾ ਉਹ ਕਮੀਜ਼ ਆਪ ਨੂੰ ਕੱਪੜਾ ਦੇ ਕੇ ਜਾਂਦੇ ਤਾਂ ਮੇਜ਼ਰ ਕਰਕੇ ਉਹਨਾਂ ਨੂੰ ਦੱਸ ਦੇਣਾ ਵੀ ਤੁਹਾਡਾ ਕੱਪੜਾ ਜਿਹੜਾ ਇੰਨਾ ਹੈਗਾ ਅਤੇ ਇਹਦੇ 'ਚ ਤੁਹਾਡਾ ਸੂਟ ਬਣੂਗਾ ਜਾਂ ਨਹੀਂ ਬਣੂਗਾ। ਤਾਂ ਤੁਸੀਂ ਨਾਪਣਾ ਕਿੱਦਾਂ ਗੇ? ਠੀਕ ਹੈ, ਆਪਣੇ ਕੋਲ ਗਜ਼ ਵਗੈਰਾ ਤਾਂ ਹੁੰਦਾ ਨਹੀਂ ਹੈ ਨਾ। ਤਾਂ ਦੇਖੋ, ਆਪਾਂ ਤੁਹਾਨੂੰ ਮੀਟਰ ਦੱਸਦੇ ਹਾਂ, ਇਹਦੇ ਕੀ 39 ਇੰਚ ਦਾ 1 ਮੀਟਰ ਮੰਨਿਆ ਜਾਂਦਾ ਆਪਣੇ ਇੰਚੀ ਟੇਪ ਤੋਂ। ਜੇ ਆਪਾਂ ਮੀਟਰ ਦਾ ਹਿਸਾਬ ਲਾਉਣੇ ਆ ਤਾਂ 39 ਜਿਹੜਾ ਇੰਚ ਆਪਣਾ ਇਹ 1 ਮੀਟਰ ਹੁੰਦਾ। ਤਾਂ ਹੁਣ ਤੁਸੀਂ ਉਹਦੇ ਪੁਆਇੰਟ, ਜਿੱਦਾਂ ਆਪਾਂ ਕੱਪੜੇ ਨੂੰ ਇੱਕ ਵਾਰ ਇੱਦਾਂ ਰੱਖ ਲੈਣਾ, ਤੁਸੀਂ 39 ਇੰਚ 'ਤੇ ਮਾਰਕਿੰਗ ਕਰ ਲਓਗੇ। ਉਸ ਤੋਂ ਬਾਅਦ ਕੱਪੜੇ ਨੂੰ ਇੱਦਾਂ ਇੱਦਾਂ, ਜਿੱਦਾਂ ਆਪਣੀ ਤਹਿ ਲੱਗੀ ਹੁੰਦੀ ਆ, ਆਪਾਂ ਨਾ ਦੁਕਾਨ ਤੋਂ ਲੈ ਕੇ ਆਉਂਦੇ ਹਾਂ, ਤਾਂ ਉਹਨੂੰ ਇੱਦਾਂ ਫੋਲਡ ਕਰਕੇ ਜੇ ਤੁਹਾਡੀਆਂ ਫਾਈਵ ਲੇਅਰਸ ਬਣ ਰਹੀਆਂ ਨੇ, ਪੰਜ ਤਹਿਆਂ ਲੱਗ ਰਹੀਆਂ, ਤਾਂ ਮੀਨਜ਼ 5 ਮੀਟਰ ਕੱਪੜਾ ਤੁਹਾਡਾ ਜਿਹੜਾ ਪੂਰਾ ਵਾ। ਠੀਕ ਆ, ਤਾਂ ਉਸ ਚੀਜ਼ ਦਾ ਤੁਸੀਂ ਖਿਆਲ ਰੱਖਣਾ। ਇਹਦੇ ਤੋਂ ਬਾਅਦ ਇੰਚੀ ਟੇਪ ਵਿੱਚ ਕੀ ਹੁੰਦਾ ਆਪਣਾ ਮੇਨ, ਜਿੱਦਾਂ 1 ਇੰਚ ਇੱਥੇ ਆ ਗਿਆ ਪੌਣਾ। ਹੁਣ ਤੁਹਾਨੂੰ ਪਣਾਈ ਦਾ ਕੀ ਹੈ, ਬਹੁਤ ਸਾਰੇ ਬਿਗਨਰ ਜਿਹੜੇ ਹੁੰਦੇ ਉਹਦੇ ਵਿੱਚ ਉਲਝਦੇ ਨੇ। ਜਿੱਦਾਂ ਪੌਣਾ, ਪੌਣਾ ਮੀਨਜ਼ ਆਪਣਾ ਆਹ 1 ਇੰਚ ਆ ਗਿਆ, ਠੀਕ ਹੈ। ਇਹ ਤੋਂ ਆਪਣੇ ਦੋ ਸੂਤ ਘੱਟ ਹੁੰਦੇ, ਇਹਨੂੰ ਆਪਾਂ ਪੌਣਾ ਮੰਨਦੇ ਹਾਂ। ਜੇ ਆਪਣੇ ਇੱਕ ਚੋਂ ਮੰਨ ਕੇ ਚਲੋ ਆਪਾਂ ਨੂੰ ਇੱਥੇ ਆ ਰਹੀ ਕੋਈ ਵੀ ਮਾਰਕਿੰਗ, ਮੀਨਜ਼ ਕਿ ਪੌਣਾ ਇੰਚ ਆ ਗਿਆ ਆਪਣਾ, ਠੀਕ ਹੈ। ਇਸ ਤੋਂ ਬਾਅਦ ਜੇ ਆਪਾਂ ਕੁਛ ਨਾਪਦੇ ਹਾਂ, ਆਪਾਂ ਨੂੰ ਪਤਾ ਚੱਲਦਾ ਵੀ ਆਪਣਾ ਕੀ ਹੈ, ਮੰਨ ਕੇ ਚਲੋ ਆਪਾਂ ਕੋਈ ਕਾਟ ਪਾ ਰਹੇ ਹਾਂ ਡੂੰਘਾਈ ਦੀ, ਠੀਕ ਹੈ, ਵੀ ਉਹ 1.25 ਇੰਚ ਕੀ ਆਪਣੀ ਵੱਧ ਆ ਚਾਹੇ ਘੱਟ ਆ, ਠੀਕ ਹੈ। ਇਹ ਆਪਣਾ 1 ਇੰਚ 'ਤੇ ਆ ਗਿਆ ਵਾਲੀ ਮਾਰਕਿੰਗ, ਠੀਕ ਹੈ। ਹੁਣ ਆਪਾਂ ਨੂੰ ਕੋਈ ਕਵੇ ਵੀ ਆਪਣੀ ਉਹ ਵਾਲੀ ਚੀਜ਼ ਹੈ, ਜਿਹੜੀ ਕਮਰ ਆ ਆਪਣੀ, ਉਹ 1.25 ਇੰਚ ਕੀ ਆ, ਡੂੰਘੀ ਆ ਬਰੈਸਟ ਨਾਲੋਂ, ਤਾਂ ਹੁਣ ਸਵਾ ਕਿੰਨਾ, ਮੀਨਜ਼ ਇੱਕ ਤੋਂ ਆਪਣੀ ਦੋ ਸੂਤ ਹੈਗਾ ਜਿਹੜੇ ਉੱਪਰ ਆ, ਠੀਕ ਹੈ। ਇਹ ਆ ਗਈ ਆਪਣੀ ਪਣਾਈ, ਇਹ ਆ ਗਿਆ ਆਪਣਾ 1 ਇੰਚ ਤੇ ਆ ਗਈ ਆਪਣੀ ਸਵਾਈ। ਆ ਪੌਣਾ 1 ਇੰਚ ਆ ਗਿਆ, ਆ ਪੂਰਾ 1 ਇੰਚ ਆ ਗਿਆ ਤੇ ਆ ਗਿਆ 1.25 ਇੰਚ। ਹੁਣ ਅੱਧਾ, ਜਿਵੇਂ ਅੱਧਾ ਇੰਚ, ਅੱਧਾ ਇੰਚ ਹੁੰਦਾ ਆਹ ਵਾਲਾ ਜੀ, ਹੁਣ ਤੁਸੀਂ ਇਹਦੇ ਸੂਤ ਗਿਣ ਕੇ ਦਿਖਾਉਣਾ ਤੁਹਾਨੂੰ। 1 ਇੰਚ ਵਿੱਚ ਜਿੱਦਾਂ ਆਪਾਂ ਇਸ ਇੰਚ ਤੋਂ 1 ਇੰਚ ਤੋਂ 2 ਇੰਚ ਦੇ ਵਿੱਚ ਦੇਖਦੇ ਹਾਂ, ਸੂਤ ਕਿੰਨੇ ਹੁੰਦੇ ਆਪਣੇ। ਦੇਖੋ, ਗਿਣਦੇ ਆ, 1, 2, 3, 4, 5, 6, 7, ਠੀਕ ਹੈ, 7 ਆ ਗਏ। ਹੁਣ 7 ਦਾ, ਹੁਣ ਜੇ ਆਪਾਂ 7 ਸੂਤ ਆ ਗਏ ਤਾਂ ਹੁਣ ਇਹਦਾ 1 ਇੰਚ ਦਾ ਆਪਣਾ ਹਾਫ ਕਿੱਥੇ ਆ ਗਿਆ? ਇਹ ਆ ਗਿਆ ਜਿਹਦਾ ਹਾਫ। ਹੁਣ ਹਾਫ ਵਿੱਚ ਆਪਾਂ ਜੇ ਦੇਖੀਏ ਕਿੰਨੇ ਸੂਤ ਹੁੰਦੇ ਆ, 1, 2, 3, ਤਿੰਨ ਸੂਤ ਹੋ ਗਏ ਆਪਣੇ ਹਾਫ ਦੇ ਵਿੱਚ। ਜੇ ਆਪਾਂ 1 ਇੰਚ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸੂਤ ਆ ਜਿਹੜੇ ਆਪਣੇ ਉਹ 7 ਹੁੰਦੇ ਆ, ਠੀਕ ਹੈ। ਤੇ ਇਸ ਚੀਜ਼ ਦਾ ਵੀ ਖਿਆਲ ਰੱਖਣਾ, ਇੰਚੀ ਟੇਪ ਦੀ ਵੀ ਨੌਲੇਜ ਹੋਣੀ ਆਪਾਂ ਨੂੰ ਬਹੁਤ ਜ਼ਰੂਰੀ ਹੈ। ਇੰਚੀ ਟੇਪ ਤੇ ਹੀ ਆਪਣੀ ਸਾਰੀ ਕੀ ਹੈ ਕਟਿੰਗ ਐਂਡ ਸਟਿਚਿੰਗ ਨਿਰਭਰ ਕਰਦੀ ਆ। ਤੇ ਉਸ ਤੋਂ ਬਾਅਦ ਤੁਸੀਂ ਆਪਾਂ ਮੋਟੀ ਮੋਟੀ ਚੀਜ਼ਾਂ ਤੁਹਾਨੂੰ ਦੱਸ ਰਹੇ ਹਾਂ। ਜਦੋਂ ਵੀ ਤੁਹਾਡੇ ਕੋਲ ਕਸਟਮਰ ਆਉਂਦਾ ਤਾਂ ਉਹਦੇ ਜਦੋਂ ਤੁਸੀਂ ਨਾਪ ਉਹਨਾਂ ਦਾ ਲੈਂਦੇ ਹੋ, ਬਾਡੀ ਮੇਜ਼ਰਮੈਂਟ ਆ, ਚਾਹੇ ਉਹ ਤੁਸੀਂ ਕਮੀਜ਼ ਦੇ ਨਾਪ ਤੋਂ ਜਾਂ ਸਲਵਾਰ ਤੋਂ ਜੋ ਵੀ ਨਾਪ ਲੈਂਦੇ ਹੋ, ਤਾਂ ਤੁਸੀਂ ਕਰਨਾ ਕੀ ਹੈ, ਸਭ ਤੋਂ ਪਹਿਲਾਂ ਤੁਹਾਡੇ ਕੋਲ ਕਿਹੜੀ ਚੀਜ਼ ਹੋਣੀ ਚਾਹੀਦੀ ਹੈ, ਨਾਪ ਕਿਹੜਾ ਕਿਹੜਾ ਹੋਣਾ ਚਾਹੀਦਾ ਤੁਹਾਡੇ ਕੋਲੇ, ਤਾਂ ਕਿ ਤੁਹਾਡੀ ਜਿਹੜੀ ਕਟਿੰਗ ਸਟਿਚਿੰਗ ਆ ਪਰਫੈਕਟ ਬੈਠੇ ਹੈ ਨਾ। ਦੇਖੋ, ਕਮੀਜ਼ ਲਈ ਆਪਾਂ ਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਇਹ ਗਿਆ ਆਪਣਾ ਕਮੀਜ਼। ਤੇ ਇੱਕ ਗੱਲ ਇਹਦੇ ਤੋਂ ਪਹਿਲਾਂ ਆਪਾਂ ਤੁਹਾਨੂੰ ਹੋਰ ਦੱਸਦੇ, ਨੋਟ ਕਰ ਲਿਓ। ਸਭ ਤੋਂ ਪਹਿਲਾਂ ਜਦੋਂ ਤੁਸੀਂ ਆਹ ਵਾਲੀ ਦੇਖੋ, ਜਿੱਦਾਂ ਆਪਾਂ ਨਾਪ ਲਿਖ ਰਹੇ ਹਾਂ, ਆਪਣੇ ਕੋਲ ਆਹ ਆਹ ਨਾਪ ਚਾਹੀਦਾ, ਉਹ ਆਪਾਂ ਪੈਨ ਨਾਲ ਲਿਖ ਸਕਦੇ ਹਾਂ। ਬਟ ਜਿਹੜਾ ਆਪਾਂ ਨਾਪ ਉਹਨਾਂ ਦਾ ਲਿਖਣਾ ਵੀ ਇੰਨਾ ਇੰਨਾ, ਉਹਨੂੰ ਤੁਸੀਂ ਪਹਿਲੀ ਵਾਰ ਕੀ ਪੈਨਸਲ ਨਾਲ ਕੀ ਹੈ ਲਿਖਣਾ। ਕਿਉਂ? ਕਿਉਂਕਿ ਜਦੋਂ ਵੀ ਕਸਟਮਰ ਆਪਣੇ ਕੋਲ ਆਉਂਦਾ ਪਹਿਲੀ ਵਾਰ, ਉਹਦਾ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਦੀ ਚੁਆਇਸ ਕਿੱਦਾਂ ਦੀ ਆ। ਕਿਉਂਕਿ ਜਦੋਂ ਸੂਟ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਪਹਿਲੀ ਵਾਰ ਸੀਨ 'ਤੇ ਹੀ ਪਰਫੈਕਟ ਆ ਜੇ, ਕਈ ਵਾਰ ਥੋੜ੍ਹਾ ਬਹੁਤਾ ਕੀ ਆ ਫਰਕ ਰਹਿ ਹੀ ਜਾਂਦਾ। ਤਾਂ ਤੁਸੀਂ ਕੀ ਕਰਨਾ, ਦੇਖੋ ਜਿੱਦਾਂ ਇੱਥੇ ਆਪਾਂ ਲਿਖ ਲਾਂਗੇ, ਸਭ ਤੋਂ ਪਹਿਲਾਂ ਆਪਾਂ ਨੂੰ ਕਮੀਜ਼ ਦੀ ਚਾਹੀਦੀ ਹੁੰਦੀ ਹੈ ਲੰਬਾਈ, ਠੀਕ ਹੈ। ਇਹ ਵਾਲਾ ਆਪਾਂ ਜੋ ਕਿ ਹੈ ਜਿਹੜਾ ਹੈਡਿੰਗ ਲਿਖ ਰਹੇ ਹਾਂ, ਆਪਾਂ ਪੈਨ ਨਾਲ ਲਿਖਾਂਗੇ। ਲੰਬਾਈ ਤੋਂ ਬਾਅਦ ਆ ਜਾਂਦਾ ਆਪਣੀ ਕਮੀਜ਼ ਦਾ ਘੇਰਾ, ਠੀਕ ਹੈ। ਘੇਰੇ ਤੋਂ ਬਾਅਦ ਲਿਖਾਂਗੇ ਜੀ ਆਪਾਂ, ਘੇਰਾ ਵੀ ਲਿਖ ਲਿਆ। ਹੁਣ ਲਿਖੋ ਤੀਰਾ, ਤੀਰਾ ਕਿੰਨਾ ਆ ਰਿਹਾ ਆਪਣਾ, ਠੀਕ ਹੈ। ਉਸ ਤੋਂ ਬਾਅਦ ਆਪਣੀ ਆ ਜੀ ਲੋਅਰ ਬ੍ਰੈਸਟ। ਲੋਅਰ ਬ੍ਰੈਸਟ ਕੀ ਲਿਖਣਾ ਇੱਥੇ ਤੁਸੀਂ ਲੋਅਰ ਛਾਤੀ ਲਿਖ ਸਕਦੇ ਹੋ। ਇਹ ਆ ਗਈ ਅੱਪਰ ਛਾਤੀ ਜਾਂ ਮੇਨ ਬ੍ਰੈਸਟ ਵੀ ਲਿਖ, ਮੇਨ ਛਾਤੀ ਲਿਖ ਸਕਦੇ ਹੋ, ਠੀਕ ਹੈ। ਉਹਦੇ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਕਮਰ। ਕਮਰ ਤੋਂ ਨੀਚੇ ਚੱਲਦੇ ਹਾਂ ਆਪਾਂ ਹਿੱਪ। ਇੱਕ ਹੋਰ ਆ ਇਹ ਜਿਹੜਾ ਆਪਾਂ ਹੁਣ ਇਸ ਤੋਂ ਬਾਅਦ ਫਰੰਟ ਕਾਟ। ਫਰੰਟ ਕਾਟ ਕਿਹੜੀ ਹੁੰਦੀ ਹੈ, ਇਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਪਾਵਾਂਗੇ, ਜਿਹੜਾ ਵੀ ਆਪਾਂ ਮੇਜ਼ਰਮੈਂਟ ਤੇ ਲਿਖ ਰਹੇ ਹਾਂ ਵੀ ਕਿੱਥੋਂ ਕਿੱਥੋਂ ਨਾਪਣਾ ਹੁੰਦਾ ਤੇ ਕਿਹੜੀਆਂ ਚੀਜ਼ਾਂ ਦਾ ਕਿੱਦਾਂ ਇਹਦਾ ਧਿਆਨ ਰੱਖਣਾ, ਠੀਕ ਹੈ। ਫਰੰਟ ਕਾਟ। ਇਸ ਤੋਂ ਬਾਅਦ ਆਪਣੀ ਆ ਗਈ ਜੀ ਬਾਂਹ। ਕਮੀਜ਼ ਦੀ ਬਾਂਹ ਦੀ ਲੰਬਾਈ ਕਿੰਨੀ ਆ, ਲੰਬਾਈ ਐਂਡ ਆਪਣੀ ਬਾਂਹ ਦੀ ਮੂਹਰੀ ਕਿੰਨੀ ਆ, ਠੀਕ ਹੈ।
ਆਪਾਂ ਪਿਓਰ ਪੰਜਾਬੀ ਵਿੱਚ ਦੱਸ ਰਹੇ ਹਾਂ, ਜੇਕਰ ਤੁਹਾਨੂੰ ਫੇਰ ਵੀ ਕੋਈ ਸਮਝ ਨਾ ਲੱਗੇ ਤਾਂ ਤੁਸੀਂ ਕਮੈਂਟ ਕਰਨਾ। ਇਹ ਆ ਗਈ ਜੀ ਆਪਣੀ ਕਮੀਜ਼ ਦੀ ਮੇਜ਼ਰਮੈਂਟ। ਇਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਤੇ ਲਿਖਿਆ, ਜਿੱਦਾਂ ਆਪਣੀ ਪਲੇਟਸ ਪਾਈਆਂ ਹੁੰਦੀਆਂ, ਬਹੁਤ ਸਾਰੀਆਂ ਆਪਣੀਆਂ ਭੈਣਾਂ ਪਲੇਟਸ ਪਵਾਉਂਦੀਆਂ ਨੇ, ਤਾਂ ਉਹਦਾ ਤੁਸੀਂ ਕੀ ਦੇਖਣਾ, ਦੇਖਣਾ ਉੱਪਰੋਂ ਆਪਣੀ ਲੰਬਾਈ ਕਿੰਨੀ ਆ ਪਲੇਟਸ ਦੀ, ਠੀਕ ਹੈ, ਤੇ ਵਿਚਕਾਰ ਡਿਸਟੈਂਸ ਕਿੰਨਾ ਉਹਨਾਂ ਦਾ, ਫਾਸਲਾ ਕਿੰਨਾ ਆਪਸ ਵਿੱਚ, ਠੀਕ ਹੈ, ਕਿੰਨੇ ਇੰਚ ਚੌੜਾਈ ਆ। ਫਿਰ ਆਪਾਂ ਲਿਖਾਂਗੇ ਜੀ ਅਗਲਾ ਗਲਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਲਿਖਾਂਗੇ ਪਿਛਲਾ ਗਲਾ, ਆਪਣਾ ਬੈਕ ਨੈਕ ਕਿੰਨਾ ਹੈਗਾ। ਫਿਰ ਆ ਗਿਆ ਆਪਣੀ ਚਾਕ ਤੇ ਇੱਕ ਲਿਖਾਂਗੇ ਆਪਾਂ ਸਾਈਡ ਸੀਨ। ਇਹ ਆਪਾਂ ਤੁਹਾਨੂੰ ਸਮਝਾਵਾਂਗੇ ਨੈਕਸਟ ਵੀਡੀਓ ਵਿੱਚ। ਨੀਚੇ ਚਲੋ ਆਪਣੀ ਸਲਵਾਰ ਵੱਲ। ਸਲਵਾਰ ਦੀ ਆਪਾਂ ਨੂੰ ਪਤਾ ਹੋਣਾ ਚਾਹੀਦੀ ਹੈ ਜੀ ਲੰਬਾਈ, ਵੀ ਤੁਹਾਡੀ ਸਲਵਾਰ ਦੀ ਲੰਬਾਈ ਕਿੰਨੀ ਆ। ਉਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵੀ ਸਲਵਾਰ ਦੀ ਲੰਬਾਈ ਨਾਪਣ ਦੇ ਵੀ ਦੋ ਤਰੀਕੇ ਆ। ਕਈ ਵਾਰ ਜਿਹੜੀ ਹੁਣ ਕਾਟ ਵਾਲੀ ਸਲਵਾਰ ਹੁੰਦੀ ਆ, ਉਹ ਆਪਾਂ ਬਿਲਕੁਲ ਸੈਂਟਰ ਚੋਂ ਨਹੀਂ ਨਾਪ ਸਕਦੇ ਹੁੰਦੇ, ਕਿਉਂਕਿ ਉਹਦੇ ਵਿੱਚ ਕਾਟ ਆ ਜਿਹੜੀ ਆਲਮੋਸਟ ਪਈ ਹੁੰਦੀ ਆ, ਤਾਂ ਆਪਾਂ ਉਹਦਾ ਉਹੀ ਨਾਪ ਲਿਖ ਲੈਂਦੇ ਆ ਤੇ ਉਸੇ ਦੇ ਅਕੋਰਡਿੰਗ ਹੀ ਕਟਿੰਗ ਕਰਕੇ ਸਟਿਚਿੰਗ ਕਰ ਦਿੰਦੇ ਆ। ਤਾਂ ਕੀ ਹੁੰਦਾ, ਉਹਦੇ ਵਿੱਚ ਕਾਟ ਪਈ ਹੁੰਦੀ ਆ ਆਪਣੇ ਗੋਡੇ ਦੇ ਵਿੱਚ, ਹੈ ਨਾ, ਆਪਾਂ ਨੂੰ ਉਹਦਾ ਆਈਡੀਆ ਨਹੀਂ ਲੱਗਦਾ ਹੈਗਾ। ਤਾਂ ਉਹਦਾ ਤੁਸੀਂ ਆਈਡੀਆ ਲਾਉਣਾ ਕਿੱਦਾਂ ਵੀ ਇਹਦੇ ਵਿੱਚ ਕਾਟ ਪਾਈ ਹੋਈ ਆ ਪਹਿਲਾਂ ਜਾਂ ਨਹੀਂ ਪਾਈ ਹੋਈ, ਉਹ ਵੀ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ ਦੱਸਾਂਗੇ, ਠੀਕ ਹੈ। ਤੇ ਹੁਣ ਆਪਾਂ ਸਲਵਾਰ ਦੀ ਲੰਬਾਈ ਦੇਖੋ, ਟੋਟਲ ਰੱਖਣੀ ਹੈ ਟੋਟਲ ਰੱਖੋ, ਜੇ ਤੁਸੀਂ ਆਪਣੀ ਬੈਲਟ ਦਾ ਮਾਈਨਸ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ, ਠੀਕ ਹੈ। ਸਲਵਾਰ ਦੀ ਲੰਬਾਈ ਆ ਗਈ। ਅੱਗੇ ਆ ਗਈ ਜੀ ਆਪਣੇ ਕੋਲ ਸਲਵਾਰ ਦੀ ਬੈਲਟ। ਬੈਲਟ ਦੀ ਲੰਬਾਈ ਕਿੰਨੀ ਆ? ਲੰਬਾਈ ਹੋ ਗਈ ਜੀ ਉੱਪਰ ਵੱਲ ਨੂੰ, ਠੀਕ ਹੈ। ਲੰਬਾਈ ਆਹ ਵਾਲੀ ਹੋ ਗਈ, ਜਿੱਦਾਂ ਕਿ ਆਪਣੀ ਬੈਲਟ ਬਣੀ ਹੋਈ ਹੈ, ਇੱਥੇ ਆਪਣੀ ਆ ਗਈ ਚਿੜੀ, ਠੀਕ ਹੈ, ਇੱਦਾਂ ਬੈਲਟ ਬਣੀ ਹੋਈ ਹੈ, ਇਹ ਆ ਗਈ ਜੀ ਇਹਦੀ ਲੰਬਾਈ। ਹੁਣ ਲੰਬਾਈ ਚੌੜਾਈ 'ਚ ਬਹੁਤ ਸਾਰੀਆਂ ਭੈਣਾਂ ਉਲਝ ਜਾਂਦੀਆਂ ਨੇ ਵੀ ਕਿਹੜੀ ਲੰਬਾਈ ਹੁੰਦੀ ਤੇ ਕਿਹੜੀ ਚੌੜਾਈ ਹੁੰਦੀ ਆ। ਲੰਬਾਈ ਉਹ ਹੁੰਦੀ ਆ ਜਿਹੜੀ ਹਮੇਸ਼ਾ ਉੱਪਰ ਨੂੰ ਨਾਪੀ ਜਾਂਦੀ, ਉੱਪਰ ਤੋਂ ਨੀਚੇ ਤੱਕ। ਜਿੱਦਾਂ ਆਪਣੀ ਲੈਂਥ ਹੁੰਦੀ ਹੈ, ਉਹਨੂੰ ਆਪਾਂ ਲੰਬਾਈ ਕਹਿੰਦੇ ਹਾਂ, ਆਪਣੀ ਲੰਬਾਈ ਕਿੰਨੀ ਆ, ਤਾਂ ਇਹ ਹੁੰਦੀ ਹੈ ਲੰਬਾਈ। ਜੋ ਵੀ ਇੱਧਰ ਨੂੰ ਇੱਦਾਂ ਇੱਦਾਂ ਕਰਕੇ ਆ ਜਾਂਦਾ, ਆਪਣੀ ਖੁੱਲ੍ਹਦੀ ਆ ਚੀਜ਼ ਇੱਦਾਂ ਚੌੜੀ, ਮੀਨਜ਼ ਚੌੜੀ ਹੁੰਦੀ ਤੇ ਇਹਨਾਂ ਨੂੰ ਆਪਾਂ ਬੋਲਦੇ ਹਾਂ ਚੌੜਾਈ। ਇਹ ਆ ਗਈ ਲੰਬਾਈ ਆਪਣੀ, ਠੀਕ ਹੈ, ਬੈਲਟ ਦੀ। ਇਹ ਆ ਗਈ ਜੀ ਚੌੜਾਈ, ਠੀਕ ਹੈ। ਬੈਲਟ ਦੀ ਚੌੜਾਈ ਐਂਡ ਲੰਬਾਈ ਨਾਪਣੀ ਕਿੰਨੀ ਆ। ਅੱਗੇ ਆ ਗਈ ਜੀ ਆਪਣੀ ਸਲਵਾਰ ਦੀ ਮੂਹਰੀ ਜਾਂ ਪੌਂਚਾ ਵੀ ਕਹਿ ਦਿੰਦੇ ਆ, ਇਹਦੀ ਲੰਬਾਈ ਕਿੰਨੀ ਆ, ਲੰਬਾਈ ਬਾਈ ਚੌੜਾਈ, ਠੀਕ ਹੈ। ਇਹਨਾਂ ਚੀਜ਼ਾਂ ਦਾ ਆਪਾਂ ਨੂੰ ਪੰਜਾਂ ਦਾ ਪਤਾ ਹੋਣਾ ਚਾਹੀਦਾ। ਆਸਣ ਜੇ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਆਈਡੀਆ ਨਹੀਂ ਆ ਰਿਹਾ, ਤੁਸੀਂ ਬਿਲਕੁਲ ਨਾਪਣਾ, ਤਾਂ ਉਹ ਤੁਸੀਂ ਆਸਣ ਲਿਖ ਵੀ ਸਕਦੇ ਹੋ। ਅਦਰਵਾਈਜ਼ ਆਪਾਂ ਨੂੰ ਇੰਨਾ ਕੁ ਤਾਂ ਆਈਡੀਆ ਹੋ ਹੀ ਜਾਂਦਾ ਵੀ ਇਸ ਆਪਣੀ ਹਾਈਟ ਦੇ ਅਕੋਰਡਿੰਗ ਇੰਨੀ ਆਸਣ ਜਿਹੜਾ ਰੱਖਣਾ ਗਾ, ਅਤੇ ਬਾਕੀ ਆਸਣ ਵਿੱਚ ਬੈਲਟ ਮਾਈਨਸ ਕਰਕੇ ਹੀ ਕੱਟੀ ਜਾਂਦੀ ਆ। ਤਾਂ ਇਹ ਆ ਗਿਆ ਜੀ ਆਪਣਾ ਕਮੀਜ਼ ਅਤੇ ਸਲਵਾਰ ਦਾ ਨਾਪ, ਜਿਹੜਾ ਆਪਣੇ ਕੋਲ ਹੋਣਾ ਜ਼ਰੂਰੀ ਆ। ਕਸਟਮਰ ਦੇ ਤੁਹਾਡੇ ਆਉਣ ਤੋਂ ਪਹਿਲਾਂ, ਤੁਹਾਡੇ ਕੋਲ ਆਉਣ ਤੋਂ ਪਹਿਲਾਂ ਤੁਹਾਡਾ ਇਹ ਜਿਹੜਾ ਮੇਜਰਮੈਂਟ ਆ ਕਾਪੀ 'ਤੇ ਜਾਂ ਡਾਇਰੀ 'ਤੇ ਲਿਖਿਆ ਹੋਣਾ ਚਾਹੀਦਾ, ਤਾਂ ਕਿ ਇਹ ਨਾ ਹੋਵੇ ਜਦੋਂ ਤੁਹਾਡਾ ਕਸਟਮਰ ਤੁਹਾਡੇ ਕੋਲ ਆਵੇ ਅਤੇ ਤੁਸੀਂ ਉਲਝ ਜਾਓ ਵੀ ਕੀ ਨਾਪ ਅਸੀਂ ਲਿਖ ਲਿਆ ਅਤੇ ਕੀ ਸਾਡਾ ਰਹਿ ਗਿਆ। ਠੀਕ ਹੈ, ਇਹ ਨੇ ਥੋੜ੍ਹਾ ਤੁਹਾਨੂੰ ਆਪਾਂ ਪਹਿਲਾਂ ਟਿਪਸ ਦੱਸੀ ਨੇ, ਜਦੋਂ ਕਸਟਮਰ ਤੁਹਾਡੇ ਕੋਲ ਪਹੁੰਚਦਾ ਤਾਂ ਤੁਹਾਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਠੀਕ ਹੈ ਜੀ, ਅਤੇ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦੀ ਥੋੜ੍ਹੀ ਥੋੜ੍ਹੀ ਡਿਟੇਲ ਦੱਸਾਂਗੇ, ਕਿਉਂਕਿ ਆਪਾਂ ਇਕੱਠਾ ਨਹੀਂ ਦੱਸ ਸਕਦੇ, ਆਪਾਂ ਹਲਕਾ ਹਲਕਾ ਹੀ ਦੱਸ ਸਕਦੇ ਹਾਂ। ਹੌਲੀ ਕੋਈ ਬਿਗਨਰ ਹੁੰਦੇ ਤਾਂ ਉਹਨਾਂ ਨੂੰ ਸਮਝ ਨਹੀਂ ਲੱਗਦੀ ਹੈਗੀ। ਅਤੇ ਆਪਾਂ ਪਹਿਲਾਂ ਸ਼ੋਰਟਸ ਪਾਏ ਨੇ, ਆਪਾਂ ਨਿਊ ਨਿਊ ਆਪਣਾ ਜਿਹੜਾ ਚੈਨਲ ਆ ਹੁਣੇ ਹੁਣੇ ਚਲਾਇਆ ਆ, ਅਤੇ ਕਿਰਪਾ ਕਰਕੇ ਤੁਸੀਂ ਆਪਣੇ ਵੀਡੀਓ ਨੂੰ, ਜਿਹੜਾ ਪੇਜ ਹੈ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹਰ ਕੋਈ ਚਾਹੁੰਦਾ ਵੀ ਆਪਾਂ ਆਪਣੇ ਘਰ ਵਿੱਚੋਂ ਕੋਈ ਇੱਦਾਂ ਦਾ ਕੰਮ ਕਰੀਏ ਜਿਹਦੇ ਨਾਲ ਨਾਲੇ ਸਾਡੀ ਰੋਜੀ ਰੋਟੀ ਚੱਲ ਸਕੇ, ਨਾਲੇ ਆਪਾਂ ਹੋਰ ਨੂੰ ਵੀ ਇਹ ਜਿਹੜਾ ਗਾਈਡਨੈਸ ਕਰਦੇ ਰਹੀਏ, ਹੈ ਨਾ। ਗਾਈਡ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਆਪਣੇ ਨੂੰ ਪਰਮਾਤਮਾ ਨੇ ਆਪਾਂ ਨੂੰ ਬੁੱਧੀ ਦਿੱਤੀ ਆ, ਜਿਹਦੇ ਅਕੋਰਡਿੰਗ ਆਪਾਂ ਦੂਜਿਆਂ ਨੂੰ ਓਨਾ ਵੰਡੀਏ, ਕਿਉਂਕਿ ਇਹ ਆਪਣੇ ਕੋਲ ਜਿਹੜਾ ਵੀ ਗਿਆਨ ਹੁੰਦਾ, ਜੇ ਆਪਾਂ ਇਹਨੂੰ ਅਗਾਂਹ ਵੰਡਾਂਗੇ ਇਹਦੇ ਤਾਂ ਹੀ ਆਪਣੇ ਕੋਲ ਵਾਧਾ ਹੋਊਗਾ, ਕਿਉਂਕਿ ਜਿਹੜਾ ਗਿਆਨ ਆਪਣੇ ਕੋਲ ਹੈਗਾ, ਜੇ ਆਪਾਂ ਉਸੇ ਨੂੰ ਹੀ ਰੱਖੀ ਰੱਖਾਂਗੇ ਤਾਂ ਆਪਣੇ ਦਿਮਾਗ ਵਿੱਚ ਥੋੜ੍ਹਾ ਘਾਟਾ ਪੈ ਜੂ ਦਿਮਾਗ ਦਾ, ਕਿਉਂਕਿ ਜਿਹੜਾ ਆਪਣਾ ਗਿਆਨ ਵੰਡ ਦਿੰਦੇ ਹਾਂ, ਉਹਦੇ ਨਾਲ ਆਪਣੇ ਦਿਮਾਗ 'ਚ ਬਹੁਤ ਸਾਰੀਆਂ ਚੀਜ਼ਾਂ ਨੇ ਅੱਗੇ ਨਿਕਲ ਜਾਂਦੀਆਂ ਅਤੇ ਹੋਰ ਪਾਉਣ ਨੂੰ ਜਗ੍ਹਾ ਮਿਲ ਜਾਂਦੀ ਹੈ, ਹੈ ਨਾ। ਤਾਂ ਤਾਂ ਹੀ ਆਪਾਂ ਕਹਿ ਰਹੇ ਹਾਂ ਵੀ ਤੁਸੀਂ ਇਹ ਜਿਹੜੀ ਆਪਣੀ ਨੌਲੇਜ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਕਿਸੇ ਨੂੰ ਹੋਰ ਵੀ ਸਮਝ ਲੱਗ ਸਕੇ ਅਤੇ ਆਪਣਾ ਜਿਹੜਾ ਕਾਰੋਬਾਰ ਆ ਉਹ ਚਲਾ ਸਕਣ। ਅਤੇ ਆਪਣੀ ਇੰਸਟਾ 'ਤੇ ਵੀ ਸੇਮ ਹੀ ਆਈਡੀ ਬਣੀ ਹੋਈ ਆ, ਉਹ 'ਤੇ ਵੀ ਆਪਾਂ ਨੂੰ ਫੋਲੋ ਜ਼ਰੂਰ ਕਰਨਾ। ਅਤੇ ਫੇਸਬੁੱਕ 'ਤੇ ਵੀ ਆਪਾਂ ਹੁਣੇ ਹੁਣੇ ਕੰਮ ਜਿਹੜਾ ਆਪਣੇ ਪੇਜ ਆ ਸਟਾਰਟ ਕੀਤੇ ਆ। ਇੰਸਟਾਗ੍ਰਾਮ 'ਤੇ ਪਹਿਲਾਂ ਹੈਗੇ ਸੀ ਆਪਣੇ 7500 ਫੋਲੋਵਰ ਹੈਗਾ ਸੀ, ਉਹ ਪਤਾ ਨਹੀਂ ਕੀ ਕਾਰਨ ਕਰਕੇ ਆਪਣੀ ਆਈਡੀ ਜਿਹੜੀ ਬੰਦ ਹੋ ਗਈ, ਆਪਾਂ ਨਿਊ ਚਲਾਈ ਆ ਹੁਣ। ਤਾਂ ਤੁਸੀਂ ਪਲੀਜ਼ ਸਪੋਰਟ ਕਰਨੀ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਈ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ। ਅਤੇ ਬਾਕੀ ਦੀ ਪੈਨਸਲ ਦੀ ਗੱਲ, ਇਹ ਪੈਨਸਲ ਆ ਜਿਹੜਾ ਤੁਸੀਂ ਇੱਥੇ ਨਾਪ ਆ, ਪੈਨਸਲ ਨਾਲ ਹੀ ਲਿਖਣਾ, ਕਿਉਂਕਿ ਪੈਨਸਲ ਨਾਲ ਲਿਖਿਆ ਹੋਇਆ ਕੰਮ ਆਪਾਂ ਇਰੇਜ਼ ਕਰ ਸਕਦੇ ਹਾਂ, ਪੈਨ ਨਾਲ ਲਿਖਾਂਗੇ ਤਾਂ ਕੱਟ ਵੱਢ ਬਹੁਤ ਜ਼ਿਆਦਾ ਹੋ ਜਾਂਦੀ ਆ, ਤਾਂ ਉਹਦੇ ਨਾਲ ਜਿਹੜਾ ਪੇਜ ਬਹੁਤ ਖਰਾਬ ਹੋ ਜਾਊਗਾ ਆਪਣਾ। ਪੈਨਸਲ ਨੂੰ ਇਰੇਜ਼ ਕਰੋ, ਦੁਬਾਰਾ ਤੋਂ ਲਿਖੋ, ਕਿਉਂਕਿ ਜਦੋਂ ਕਸਟਮਰ ਨੇ ਇੱਕ ਤੁਹਾਡੇ ਤੋਂ ਸੂਟ ਦੋ ਵਾਰ ਸਟਿਚ ਕਰਵਾ ਲਿਆ, ਉਹਨੂੰ ਪਤਾ ਲੱਗ ਜੂਗਾ ਵੀ ਆਪਣਾ ਟੇਲਰ ਕਿੱਦਾਂ ਦਾ। ਆਪਾਂ ਨੂੰ ਵੀ ਆਪਣੇ ਕਸਟਮਰ ਬਾਰੇ ਥੋੜ੍ਹੀ ਪਤਾ ਲੱਗ ਜੂ ਵੀ ਉਹ ਕਿੱਦਾਂ ਦਾ ਸੂਟ ਪਾਉਣਾ ਚਾਹੁੰਦੇ ਆ, ਖੁੱਲ੍ਹਾ ਜਾਂ ਟਾਈਟ ਫਿਟਿੰਗ ਲੈਣਾ ਚਾਹੁੰਦੇ ਆ ਜਾਂ ਲੂਜ਼ਿੰਗ ਪਾਉਣਾ ਚਾਹੁੰਦੇ ਆ, ਹੈ ਨਾ। ਤਾਂ ਪਹਿਲਾਂ ਨਾਪ ਆ ਜਿਹੜਾ ਤੁਸੀਂ ਇੱਥੇ ਪੈਨਸਲ ਨਾਲ ਹੀ ਲਿਖੋਗੇ। ਲਿਖਣਾ ਕਿੱਦਾਂ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਮੇਜ਼ਰ ਕਰਕੇ ਦੱਸਾਂਗੇ ਕਮੀਜ਼ ਤੋਂ। So thank you so much.